ਜਿਹੜਾ ਤੁਸੀਂ ਚਾਂਸਲਰ ਵਾਲਾ ਕਿਹਾ, ਮਮਤਾ ਬੈਨਰਜੀ ਨੇ ਵੀ ਬੰਗਾਲ ਦੇ ਵਿੱਚ, ਕੇਰਲਾ ਦੇ ਵਿੱਚ ਵੀ ਇਹ ਲਿਆਂਦਾ ਸੀ ਬਿੱਲ ਕਿ ਜਿਹੜਾ ਚਾਂਸਲਰ ਹੈ ਉਹ ਚੁਣਿਆ ਹੋਇਆ ਮੁੱਖ ਮੰਤਰੀ ਹੋਣਾ ਚਾਹੀਦਾ, ਤੇ ਉਹ ਰਾਸ਼ਟਰਪਤੀ ਨੇ ਉਹਨਾਂ ਦਾ ਜਿਹੜਾ ਬਿੱਲ ਸੀਗਾ ਉਹ ਵਾਪਸ ਕਰਤਾ। ਅਸਲ 'ਚ ਕੀ ਹੈ, ਅਸੀਂ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਜਿਹੜੀ ਹੈ ਉਹ ਸਿਲੈਕਟਡ ਦੀ ਨਾ ਹੋਵੇ, ਉਹ ਇਲੈਕਟਡ ਦੀ ਹੋਵੇ। ਅਸੀਂ ਅਸੀਂ ਪੰਜਾਬੀ ਯੂਨੀਵਰਸਿਟੀ ਦਾ VC ਲਾਉਣਾ ਹੈ ਤਾਂ ਸਾਨੂੰ ਤਿੰਨ ਨਾਮ ਦੇਣੇ ਪੈਣਗੇ। ਹੁਣ ਗਵਰਨਰ ਸਾਹਿਬ ਨੂੰ ਦੇਣੇ ਪੈਣਗੇ ਉਹ, ਤੇ ਉਹ ਤਿੰਨਾਂ ਚੋਂ ਇੱਕ ਚੁਣਨਗੇ ਆਪਦੀ ਮਰਜ਼ੀ ਦਾ। ਫਿਰ ਚੁਣਿਆ ਕਿਹਨੇ ਫਿਰ, ਇਲੈਕਟਡ ਨੇ ਜਾਂ ਸਿਲੈਕਟਡ ਨੇ? ਕਲਚਰ ਵੀ ਪਤਾ ਹੋਣਾ ਚਾਹੀਦਾ ਹੈ, ਪੰਜਾਬੀ ਯੂਨੀਵਰਸਿਟੀ ਦਾ ਕਲਚਰ ਕੀ ਹੈ, ਪੀਏਯੂ ਦਾ ਕਲਚਰ ਕੀ ਹੈ, ਬਾਕੀ ਯੂਨੀਵਰਸਿਟੀਆਂ ਦਾ। ਸੋ ਅਸੀਂ ਉਹ ਲਿਆਂਦਾ ਸੀਗਾ ਬਿੱਲ ਵਿਧਾਨ ਸਭਾ 'ਚ, ਤੇ ਅਸੀਂ ਤਾਂ ਐਸਜੀਪੀਸੀ ਵਾਲਾ ਵੀ ਲੈ ਕੇ ਆਂਦਾ ਸੀ ਬਿੱਲ, ਉਹ ਵੀ ਉੱਥੇ ਭੇਜਤਾ। ਸੋ ਇਹਦਾ ਮਤਲਬ ਇਹ ਹੁੰਦਾ ਹੈ ਕਿ ਗਵਰਨਰ ਸਾਹਿਬ ਨੇ ਜਿਹੜੇ ਬਿੱਲ ਪਾਸ ਨਹੀਂ ਕਰਨੇ ਹੁੰਦੇ ਉਹਨਾਂ ਨੂੰ ਫਿਰ ਉਹ ਰਾਸ਼ਟਰਪਤੀ ਕੋਲ ਭੇਜ ਦਿੰਦਾ, ਰਾਸ਼ਟਰਪਤੀ ਚਾਰ ਪੰਜ ਮਹੀਨੇ ਬਾਅਦ ਵਾਪਸ ਭੇਜ ਦਿੰਦਾ। ਇਹ ਇਹ ਆਪਣੀ ਡੈਮੋਕ੍ਰੇਸੀ ਹੈ। ਜਿਹੜਾ ਤੁਸੀਂ ਚਾਂਸਲਰ ਵਾਲਾ ਕਿਹਾ, ਮਮਤਾ ਬੈਨਰਜੀ ਨੇ ਵੀ ਬੰਗਾਲ ਦੇ ਵਿੱਚ, ਕੇਰਲਾ ਦੇ ਵਿੱਚ ਵੀ ਇਹ ਲਿਆਂਦਾ ਸੀ ਬਿੱਲ ਕਿ ਜਿਹੜਾ ਚਾਂਸਲਰ ਹੈ ਉਹ ਚੁਣਿਆ ਹੋਇਆ ਮੁੱਖ ਮੰਤਰੀ ਹੋਣਾ ਚਾਹੀਦਾ, ਤੇ ਉਹ ਰਾਸ਼ਟਰਪਤੀ ਨੇ ਉਹਨਾਂ ਦਾ ਜਿਹੜਾ ਬਿੱਲ ਸੀਗਾ ਉਹ ਵਾਪਸ ਕਰਤਾ। ਅਸਲ 'ਚ ਕੀ ਹੈ, ਅਸੀਂ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਜਿਹੜੀ ਹੈ ਉਹ ਸਿਲੈਕਟਡ ਦੀ ਨਾ ਹੋਵੇ, ਉਹ ਇਲੈਕਟਡ ਦੀ ਹੋਵੇ। ਅਸੀਂ ਅਸੀਂ ਪੰਜਾਬੀ ਯੂਨੀਵਰਸਿਟੀ ਦਾ VC ਲਾਉਣਾ ਹੈ ਤਾਂ ਸਾਨੂੰ ਤਿੰਨ ਨਾਮ ਦੇਣੇ ਪੈਣਗੇ। ਹੁਣ ਗਵਰਨਰ ਸਾਹਿਬ ਨੂੰ ਦੇਣੇ ਪੈਣਗੇ ਉਹ, ਤੇ ਉਹ ਤਿੰਨਾਂ ਚੋਂ ਇੱਕ ਚੁਣਨਗੇ ਆਪਦੀ ਮਰਜ਼ੀ ਦਾ। ਫਿਰ ਚੁਣਿਆ ਕਿਹਨੇ ਫਿਰ, ਇਲੈਕਟਡ ਨੇ ਜਾਂ ਸਿਲੈਕਟਡ ਨੇ? ਕਲਚਰ ਵੀ ਪਤਾ ਹੋਣਾ ਚਾਹੀਦਾ ਹੈ, ਪੰਜਾਬੀ ਯੂਨੀਵਰਸਿਟੀ ਦਾ ਕਲਚਰ ਕੀ ਹੈ, ਪੀਏਯੂ ਦਾ ਕਲਚਰ ਕੀ ਹੈ, ਬਾਕੀ ਯੂਨੀਵਰਸਿਟੀਆਂ ਦਾ। ਸੋ ਅਸੀਂ ਉਹ ਲਿਆਂਦਾ ਸੀਗਾ ਬਿੱਲ ਵਿਧਾਨ ਸਭਾ 'ਚ, ਤੇ ਅਸੀਂ ਤਾਂ ਐਸਜੀਪੀਸੀ ਵਾਲਾ ਵੀ ਲੈ ਕੇ ਆਂਦਾ ਸੀ ਬਿੱਲ, ਉਹ ਵੀ ਉੱਥੇ ਭੇਜਤਾ। ਸੋ ਇਹਦਾ ਮਤਲਬ ਇਹ ਹੁੰਦਾ ਹੈ ਕਿ ਗਵਰਨਰ ਸਾਹਿਬ ਨੇ ਜਿਹੜੇ ਬਿੱਲ ਪਾਸ ਨਹੀਂ ਕਰਨੇ ਹੁੰਦੇ ਉਹਨਾਂ ਨੂੰ ਫਿਰ ਉਹ ਰਾਸ਼ਟਰਪਤੀ ਕੋਲ ਭੇਜ ਦਿੰਦਾ, ਰਾਸ਼ਟਰਪਤੀ ਚਾਰ ਪੰਜ ਮਹੀਨੇ ਬਾਅਦ ਵਾਪਸ ਭੇਜ ਦਿੰਦਾ। ਇਹ ਇਹ ਆਪਣੀ ਡੈਮੋਕ੍ਰੇਸੀ ਹੈ।